ਤਾਂ ਵਾਲਮੀਕੀ ਸੁਧਾਰ ਸਭਾ ਵੱਲੋਂ ਜਿਹੜਾ ਕਿ D S P Vavinder Mahajan ਦਾ ਪੁਤਲਾ ਫੂਕਿਆ ਗਿਆ ਹੈ, ਤੇ ਮੇਰੇ ਨਾਲ ਚੇਅਰਮੈਨ ਕਰਮਜੀਤ ਸਿੰਘ ਗਿੱਲ ਨੇ, ਗੱਲਬਾਤ ਕਰ ਲੈਂਦੇ ਹਾਂ। ਕਰਮ ਜੀ, ਵਵਿੰਦਰ ਮਹਾਜਨ ਦਾ ਪੁਤਲਾ ਫੂਕਿਆ ਜਾ ਰਿਹਾ, ਕੀ ਕਾਰਨ?
ਦੇਖੋ, ਵਵਿੰਦਰ ਮਹਾਜਨ ਵਰਦੀਧਾਰੀ ਉਹ ਗੁੰਡਾ, ਪ੍ਰਸ਼ਾਸਨ ਦੇ ਵਿੱਚ ਵਰਦੀ ਦੀ ਆੜ ਦੇ ਵਿੱਚ ਉਹ ਕਾਲੀ ਭੇਡ ਹੈ ਜਿਨੇ ਪੰਜਾਬ ਦੀ ਨੌਜਵਾਨੀ ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਦਾ ਭਵਿੱਖ ਖਤਮ ਕੀਤਾ, ਉਹਨਾਂ ਦੇ ਪਰਿਵਾਰਾਂ ਨੂੰ ਸੜਕ ਤੇ ਲਿਆਂਦਾ।
ਪਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਝੂਠੇ ਪਰਚੇ ਦਰਜ ਹੋਏ?
ਮੈਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਜਿਹੜੇ ਮੁਕੱਦਮੇ ਵਵਿੰਦਰ ਮਹਾਜਨ ਵੱਲੋਂ ਦਰਜ ਕੀਤੇ ਨੇ, ਕਿਰਪਾ ਕਰਕੇ ਸਰਕਾਰ ਉਹਨਾਂ ਮੁਕੱਦਮਿਆਂ ਦੀ ਇਨਕੁਆਇਰੀ ਕਰੇ, ਸੱਚ ਦਾ ਸੱਚ ਸਾਹਮਣੇ ਆਵੇ, ਝੂਠ ਦਾ ਝੂਠ ਦਾ ਪਰਦਾਫਾਸ਼ ਹੋਵੇ। ਜਿਹੜਾ ਅਫਸਰ, ਜਿਸ ਅਫਸਰ ਦੇ ਘਰੋਂ ਨਸ਼ਾ ਬਰਾਮਦ ਹੁੰਦਾ ਵਾ, ਜਿਸ ਅਫਸਰ ਦੇ ਘਰੋਂ ਵੱਡੀ ਗਿਣਤੀ ਦੇ ਵਿੱਚ ਡਰੱਗ ਮਨੀ ਬਰਾਮਦ ਹੁੰਦੀ ਹੈ, ਕੀ ਤੁਸੀਂ ਉਹਦੀ ਡਿਊਟੀ ਤਨਦੇਹੀ ਨਾਲ ਹੋਊਗੀ? ਕੀ ਉਹਦੀ ਡਿਊਟੀ ਇਮਾਨਦਾਰੀ ਨਾਲ ਉਹਨੇ ਨਿਭਾਈ ਹੋਊਗੀ? ਇਹ ਮੈਂ ਸਵਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਪੁੱਛਦਾ।
ਅਕਸਰ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੀ ਫ੍ਰੀਜ਼ ਕੀਤੀ ਜਾਂਦੀ ਹੈ, ਕਿਉਂਕਿ ਉਹ ਜਿਹੜੀ ਕਿ ਪ੍ਰਾਪਰਟੀ ਹੁੰਦੀ ਹੈ ਉਹ ਨਸ਼ੇ ਤੋਂ ਵੇਚ ਕੇ ਬਣਾਈ ਹੁੰਦੀ ਹੈ। ਕਿਆ ਸਮਝਦੇ ਹੋ ਵੀ ਇਸ ਮਾਮਲੇ ਵਿੱਚ ਵੀ ਅਜਿਹਾ ਕੋਈ ਐਕਸ਼ਨ ਲੈਣਾ ਚਾਹੀਦਾ?
ਅਸੀਂ ਪੰਜਾਬ ਸਰਕਾਰ ਤੋਂ, ਕੇਂਦਰ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਕਾਲੀ ਭੇਡ ਦੀ ਜਿਹੜੀ ਜਾਇਦਾਦ ਕੁਰਕ ਕੀਤੀ ਜਾਵੇ, ਤੇ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜਿਹੜੇ ਨਸ਼ਾ ਤਸਕਰਾਂ ਦੀ ਜਿਹੜੀ ਜਾਇਦਾਦ ਹੈ ਉਹਨੂੰ ਕੁਰਕ ਕਰਕੇ ਉਹਨਾਂ ਪਰਿਵਾਰਾਂ ਦੀ ਮਾਲੀ ਮਦਦ ਕੀਤੀ ਜਾਵੇ ਜਿਨ੍ਹਾਂ ਪਰਿਵਾਰ ਦੇ ਜੀ ਨਸ਼ਾ ਦੀ ਦਲਦਲ ਦੇ ਵਿੱਚ ਆਪਣੀ ਜ਼ਿੰਦਗੀ ਖਤਮ ਕਰ ਚੁੱਕੇ ਨੇ, ਜ਼ਿੰਦਗੀ ਗਵਾ ਚੁੱਕੇ ਨੇ। ਅੱਜ ਉਹਨਾਂ ਦੇ ਪਰਿਵਾਰ ਦੇ ਜੀਆਂ ਦੇ ਤਰਸਯੋਗ ਹਾਲਾਤਾਂ ਤੋਂ ਸਰਕਾਰ ਨੂੰ ਜਾਣੂ ਹੋਣ ਦੀ ਜ਼ਰੂਰਤ ਹੈ। ਉਹਨਾਂ ਦੇ ਪਰਿਵਾਰ ਦੇ ਜੀ ਕੋਈ ਰੋਟੀ ਦਾ, ਰੁਜ਼ਗਾਰ ਦਾ ਸਾਧਨ ਬਣਾ ਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕਣ।
ਕਰਮ ਜੀ, ਕਿੰਨਾ ਕੁ ਨੁਕਸਾਨ ਦਿੰਦੇ ਨੇ ਅਜਿਹੇ ਅਫਸਰ ਜਿਹੜੇ ਕਿ ਸਮਾਜ ਵਾਸਤੇ ਕਿੰਨੇ ਕੁ ਘਾਤਕ ਨੇ?
ਦੇਖੋ ਜੀ, ਇਹਦੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ ਇਹਨਾਂ ਨੇ ਸਮਾਜ ਦਾ, ਕਿਉਂਕਿ ਵਰਦੀ ਤੇ ਹਰ ਇੱਕ ਇੱਕ ਨੂੰ ਇਨਸਾਫ ਦੀ ਉਮੀਦ ਹੈ। ਸਮਾਜ ਦੇ ਵਿੱਚ ਜਿਹੜੀ ਵਿਵਸਥਾ, ਕਾਨੂੰਨ ਦੀ ਵਿਵਸਥਾ, ਅਮਨ ਸ਼ਾਂਤੀ ਨੂੰ ਬਹਾਲ ਰੱਖਣਾ, ਕਾਇਮ ਰੱਖਣਾ, ਇਹ ਵਰਦੀਧਾਰੀ ਦੇ ਜ਼ਿੰਮੇ ਹੁੰਦਾ। ਪਰ ਜੇਕਰ ਜਿਹੜੀ ਹੈ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਫਿਰ ਕੀ ਹਾਲ ਹੋਊਗਾ ਉਸ ਖੇਤ ਦਾ? ਇਹਨਾਂ ਵਰਦੀਧਾਰੀਆਂ ਤੇ ਉਮੀਦ ਸੀਗੀ ਕਿ ਇਹ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਤੋਂ ਬਚਾਉਣਗੇ, ਪਰ ਇਹ ਤੇ ਆਪ ਹੀ ਨਸ਼ੇ ਦੇ ਸੁਦਾਗਰ ਨੇ। ਇਹਨਾਂ ਦੀ ਆੜ ਦੇ ਵਿੱਚ ਕਿੰਨੇ ਹਜ਼ਾਰਾਂ ਹੀ ਨਸ਼ੇ ਤਸਕਰ ਪੈਦਾ ਹੋਏ ਨੇ, ਵਧੇ ਨੇ, ਫੁੱਲੇ ਨੇ। ਸੋ ਮੈਂ ਬੇਨਤੀ ਕਰਦਾ ਕਿ ਅਜਿਹੇ ਭ੍ਰਿਸ਼ਟ ਅਫਸਰਾਂ ਨੂੰ ਜਿੱਥੇ ਸਰਕਾਰ ਨੇ ਅੱਜ ਸਲਾਖਾਂ ਦੇ ਪਿੱਛੇ ਸੁੱਟਣਾ ਇਹਨੂੰ, ਉੱਥੇ ਬਹੁਤ ਵੱਡੇ ਪੱਧਰ ਤੇ ਇਨਕੁਆਇਰੀ ਹੋਵੇ ਕਿਹੜੇ ਕਿਹੜੇ ਇਹਦੇ ਸਾਥੀ ਸਹਿਯੋਗੀ ਇਹਦੇ ਟੱਚ ਵਿੱਚ ਸਨ, ਕਿਉਂਕਿ ਜਦੋਂ ਤੱਕ ਇਹਨਾਂ ਦਾ ਗਰੁੱਪ ਨਹੀਂ ਸਾਰਾ ਮੀਡੀਆ ਦੇ ਸਾਹਮਣੇ ਆਉਂਦਾ, ਸਰਕਾਰ ਨਸ਼ਰ ਨਹੀਂ ਕਰਦੀ, ਉਦੋਂ ਤੱਕ ਨਸ਼ੇ ਨੂੰ ਠੱਲ ਪਾਉਣਾ ਨਾਮੁਮਕਿਨ ਹੀ ਸਾਬਤ ਹੁੰਦਾ।
ਪਰ ਅ, ਬੀਤੇ ਕੱਲ ਤੋਂ ਜਿਹੜਾ ਕਿ ਇਹ ਗੱਲ ਚੱਲ ਰਹੀ ਹੈ, ਉਹ ਛਾਪੇਮਾਰੀ ਦੌਰਾਨ ਉਹ ਭੂਮੀਗਤ ਹੋ ਚੁੱਕੇ ਨੇ, ਅੰਡਰਗਰਾਉਂਡ ਹੋ ਚੁੱਕੇ ਨੇ।
ਦੇਖੋ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਅਸੀਂ ਵਧਾਈ ਦਿੰਦੇ ਹਾਂ, ਵਧਾਈ ਦੇ ਪਾਤਰ ਨੇ। ਮਾਨ ਸਾਹਿਬ ਬਹੁਤ ਹੀ ਵਧੀਆ ਤਰੀਕੇ ਨਾਲ ਪੰਜਾਬ ਦੀ ਜਿਹੜੀ ਵਾਗਡੋਰ ਸੰਭਾਲਦੇ ਪਏ ਨੇ। ਪੰਜਾਬ ਸਰਕਾਰ ਦੀ ਬਦੌਲਤ ਹੀ ਅਜਿਹੀ ਕਾਲੀ ਭੇਡ ਜੱਗ ਜ਼ਾਹਿਰ ਹੋਈ, ਨਸ਼ਰ ਹੋਈ। ਪੰਜਾਬ ਸਰਕਾਰ ਦੇ ਉਪਰਾਲਿਆਂ ਸਦਕਾ ਹੀ ਪੰਜਾਬ ਦੇ ਵਿੱਚ ਨਸ਼ਾ ਕਾਫੀ ਹੱਦ ਤੱਕ ਘਟਿਆ ਤੇ ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬ ਸਰਕਾਰ ਇਸੇ ਤਰੀਕੇ ਨਾਲ ਕਾਰਵਾਈਆਂ ਕਰਦੀ ਰਹੀ ਤੇ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਊਗੀ। ਪੰਜਾਬ ਦੀ ਜਿਹੜੀ ਨੌਜਵਾਨੀ ਆ, ਇਹ ਫਿਰ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਅਹਿਮ ਯੋਗਦਾਨ।
ਕੋਈ ਐਗਜ਼ਾਮਪਲ ਐਗਜ਼ਾਮਪਲ ਸੈੱਟ ਕਰਨੀ ਪਵੇਗੀ ਸਰਕਾਰ ਨੂੰ, ਕੋਈ ਭ੍ਰਸ਼ਟਾਚਾਰ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ।
ਇਹ ਸਰਕਾਰ ਨੇ ਬਹੁਤ ਹੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ, ਕਿਉਂਕਿ ਅਜਿਹੇ ਭ੍ਰਸ਼ਟ ਤੇ ਲਾਲਚੀ ਲੋਭੀ ਅਫਸਰਾਂ ਨੇ ਜਿਹੜੇ ਕੁਝ ਦਿਨਾਂ ਦੇ ਵਿੱਚ, ਕੁਝ ਪਲਾਂ ਦੇ ਵਿੱਚ ਹੀ ਆਪਣੀ ਫਰਸ਼ ਤੋਂ ਅਰਸ਼ ਤੱਕ ਪਹੁੰਚਣਾ ਚਾਹੁੰਦੇ ਨੇ ਜਾਇਦਾਦ ਦੇ ਤੌਰ ਤੇ, ਅੱਜ ਉਹ ਜੱਗ ਜ਼ਾਹਿਰ ਕੀਤਾ, ਉਹਨਾਂ ਦਾ ਪਰਦਾ ਫਾਸ਼ ਕੀਤਾ। ਪੰਜਾਬ ਸਰਕਾਰ ਨੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਮੈਂ ਮੰਨਦਾ ਪੰਜਾਬ ਸਰਕਾਰ ਦੀ ਅਜਿਹੀ ਵੱਡੀ ਕਾਰਵਾਈ ਦੇ ਨਾਲ ਜਿਹੜੇ ਛੋਟੇ-ਮੋਟੇ ਹੋਰ ਵੀ ਕਾਲੀਆਂ ਭੇਡਾਂ ਵਰਦੀ ਦੇ ਵਿੱਚ, ਵਰਦੀ ਦੀ ਆੜ ਦੇ ਵਿੱਚ ਨਸ਼ਾ ਤਸਕਰੀ ਕਰਦੀਆਂ ਨੇ ਜਾਂ ਨਸ਼ਾ ਤਸਕਰਾਂ ਨੂੰ ਸਾਥ ਦਿੰਦੀਆਂ ਨੇ, ਸਪੋਰਟ ਕਰਦੀਆਂ ਨੇ, ਉਹਨਾਂ ਨੂੰ ਠੱਲ ਪਊਗੀ।
ਗ੍ਰਿਫਤਾਰੀ ਛੇਤੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਸਾਡੀ ਮੰਗ ਹੈ ਕਿ ਅਜਿਹੀ ਕਾਲੀ ਭੇਡ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਵੱਡੇ ਪੱਧਰ ਤੇ ਇੱਕ ਇਹਦੀ ਇਨਕੁਆਇਰੀ ਕੀਤੀ ਜਾਵੇ। ਇਹਦਾ ਜਿਹੜਾ ਸਾਰਾ ਸਰਗਨਾ ਉਹਨੂੰ ਜੱਗ ਜ਼ਾਹਿਰ ਕਰਨਾ ਚਾਹੀਦਾ, ਉਹਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤੇ ਜਿੰਨੇ ਵੀ ਇਹਦੇ ਵੱਲੋਂ ਜਾਂ ਜਿਹੜੇ ਹੋਰ ਇਹਦੀ ਟੀਮ ਦੇ ਵਿੱਚ ਕੰਮ ਕਰਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਇਸ ਇਨਕੁਆਇਰੀ ਦਾ ਹਿੱਸਾ ਬਣਾਉਣਾ ਚਾਹੀਦਾ।
ਸ਼ੇਰਗਿੱਲ ਅੱਜ ਵਾਲਮੀਕਨ ਸੁਧਾਰ ਸਭਾ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਜਿਹੜਾ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਇੱਕ ਵਰਦੀਧਾਰੀ ਭੇਡ ਡੀਐਸਪੀ ਵਰਿੰਦਰ ਮਹਾਜਨ, ਜਿਹਨੇ ਕਿ ਸਮਾਜ ਦੇ ਅਨੇਕਾਂ ਹੀ ਬੱਚਿਆਂ ਦੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਗਾਲ ਦਿੱਤੀਆਂ ਹੈ।
ਕੀ ਠੀਕ ਮੈਂ ਹੋਇਆ
ਅੱਜ ਉਸੇ ਹੀ ਇਹਨੂੰ ਸਜ਼ਾ ਦਾ ਜਿਹੜਾ ਇਹਨੂੰ ਸਜ਼ਾ ਮਿਲੀ ਉਸੇ ਪਾਪ ਦੀ। ਔਰ ਅਸੀਂ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ, ਮਾਨਯੋਗ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਕਾਲੀ ਭੇਡ ਨੂੰ ਫੜ ਕੇ ਜਿਹੜੇ ਇਹੋ ਜਿਹੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਜਦੋਂ ਰਕਸ਼ਕ ਹੀ ਭਕਸ਼ਕ ਬਣ ਜਾਣ ਤੇ ਉੱਥੇ ਜਿਹੜੀ ਪੰਜਾਬ ਹੈ ਦਾ ਜਨਤਾ ਦਾ ਭਲਾ ਕਿੱਥੋਂ ਹੋਊਗਾ? ਅਸੀਂ ਮੰਗ ਕਰਦੇ ਹਾਂ ਡੀਜੀਪੀ ਸਾਹਿਬ ਕੋਲੋਂ ਕਿ ਇਹਦੀ ਜਿਹੜੀ ਜ਼ਮੀਨ ਜਾਇਦਾਦ ਕੁਰਕ ਕੀਤੀ ਜਾਵੇ ਔਰ ਜਿਨ੍ਹਾਂ ਦੇ ਪੁੱਤ ਨੇ ਜੇਲ੍ਹਾਂ ਵਿੱਚ ਗਾਲੇ ਆ, ਉਹਨਾਂ ਦੀ ਜ਼ਮੀਨ ਜਾਇਦਾਦ ਕੁਰਕ ਕੀਤੀ ਹੋਈ ਕੁਰਕ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੇ ਇਹਨਾਂ ਪੁੱਤ ਮਾਰੇ ਆ।
ਬਾਬਾ ਜੀ, ਇਹਦੇ ਦੋਸ਼ ਸਾਬਤ ਹੋਣੇ ਆ, ਬੜਾ ਲੰਬਾ ਪ੍ਰੋਸੀਜਰ ਹੁੰਦਾ ਹੈ, ਅਦਾਲਤਾਂ ਦਾ ਵੀ ਪ੍ਰੋਸੀਜਰ ਹੁੰਦਾ ਵਾ, ਤੇ ਉਸ ਤੋਂ ਬਾਅਦ ਫੇਰ ਕਿਤੇ ਜਾ ਕੇ ਕਿਤੇ ਸਜ਼ਾਵਾਂ ਹੋਣੀਆਂ ਹੈਗੀਆਂ ਬਾਬਾ ਜੀ।
ਫਿਲਹਾਲ ਉਹਨਾਂ ਵਕੀਲ ਵੀ ਹਾਇਰ ਕਰ ਲਿਆ ਅਜੇ ਵਰਮਾ ਨੇ।
ਪਰ ਸਾਡੇ ਸਮਾਜ ਵੱਲੋਂ ਇਹਦਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਅਸੀਂ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਖੁੱਲ੍ਹ ਕੇ ਮੱਦਾ ਇਹੋ ਜਿਹੇ ਜਿਹੜੇ ਵਰਦੀਧਾਰੀ ਬਖਸ਼ਕ ਬਣੇ ਆ, ਕਾਲੀਆਂ ਭੇਡਾਂ ਵਾ, ਉਹਨਾਂ ਦਾ ਵਿਰੋਧ ਕਰੋ, ਕਿਉਂਕਿ ਸਾਡੇ ਨੌਜਵਾਨ ਪੀੜ੍ਹੀ ਦਾ ਸਵਾਲ ਆ, ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਇਹ ਚੰਦ ਜਿਹੜੇ ਆਪਣੇ ਨਿੱਜੀ ਫਾਇਦਿਆਂ ਲਈ, ਪੈਸਿਆਂ ਦੇ ਲਈ ਸਾਡੇ ਧੀਆਂ ਪੁੱਤਾਂ ਦੀਆਂ ਜ਼ਿੰਦਗੀਆਂ ਨੂੰ ਜਿਹੜਾ ਵਾ ਜੇਲ੍ਹਾਂ ਦੇ ਵਿੱਚ ਗਾਲ ਰਹੇ ਆ ਔਰ ਨਸ਼ਿਆਂ ਦੇ ਵਿੱਚ ਗਾਲ ਰਹੇ ਆ।
ਕੁਝ ਲੋਕਾਂ ਦਾ ਕਹਿਣਾ ਕਿ ਰਾਜਨੀਤਿਕ ਸ਼ਡਯੰਤਰ ਤਹਿਤ ਵਵਿੰਦਰ ਮਹਾਜਨ ਨੂੰ ਫਸਾਇਆ ਗਿਆ।
ਇਹ ਜੀ ਰਾਜਨੀਤਿਕ ਨਹੀਂ ਹੈ, ਜਦੋਂ ਪਾਪ ਦਾ ਘੜਾ ਭਰਦਾ ਉਹ ਫੁੱਟ ਹੀ ਪੈਂਦਾ ਜੀ।
ਹੂੰ ਤੁਸੀਂ ਕਹਿ ਰਹੇ ਹੋ ਵੀ ਸਮਾਜ ਨਾਲ ਧੱਕਾ ਹੋਇਆ, ਕੋਈ ਤੁਹਾਡੇ ਨੋਟਿਸ 'ਚ ਹੈਗੇ ਨੇ ਕੋਈ ਕੇਸ ਜਿਹੜੇ ਕਿ ਧੱਕਾ ਹੋਇਆ ਉਹਨਾਂ ਨੂੰ?
ਤਾਂ ਇਹ।
ਜੀ ਮੀਡੀਆ ਨੂੰ ਤਾਂ ਸਭ ਤੋਂ ਜ਼ਿਆਦਾ ਪਤਾ ਹੁੰਦਾ ਵਾ, ਤੁਹਾਨੂੰ ਵੀ ਪਤਾ ਵਾ ਕਿੰਨਾ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਵੀ ਪਤਾ ਵਾ ਸਾਡੇ ਸਮਾਜ ਦੇ ਜਿਹੜੇ ਜਿਹੜੇ ਨੌਜਵਾਨ ਬੱਚਿਆਂ ਨਾਲ ਜਿਹੜੇ ਧੱਕੇ ਹੋਏ ਆ, ਤੇ ਮੀਡੀਆ ਨੂੰ ਵੀ ਜਾਣਦਾ, ਮੀਡੀਆ ਨੇ ਉਹ ਖਬਰਾਂ ਵੀ ਚਲਾਈਆਂ ਵਾ।
ਵਾਲਮੀਕੀ ਸੁਧਾਰ ਸਭਾ ਵੱਲੋਂ ਅੱਜ ਇੱਥੇ ਡੀਐਸਪੀ ਵਵਿੰਦਰ ਮਹਾਜਨ ਦਾ ਜਿਹੜਾ ਕਿ ਉਹ ਪੁਤਲਾ ਫੂਕਿਆ ਗਿਆ ਹੈ ਔਰ ਮੰਗ ਕੀਤੀ ਗਈ ਸਰਕਾਰ ਪਾਸੋਂ ਜਿੰਨੇ ਵੀ ਕੇਸ ਜਿਹੜੇ ਨੇ ਵਵਿੰਦਰ ਮਹਾਜਨ ਵੱਲੋਂ ਦਰਜ ਕੀਤੇ ਗਏ ਨੇ, ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿਉਂਕਿ ਅਜਿਹੇ ਅਫਸਰ ਨੇ ਜਿਹੜੇ ਕਿ ਉਹ ਆਪਣੇ ਸਵਾਰਥ ਵਾਸਤੇ, ਨਿੱਜੀ ਸਵਾਰਥ ਵਾਸਤੇ ਬਹੁਤ ਧੱਕਾ ਕਰਦੇ ਨੇ ਸਮਾਜ ਨਾਲ। ਔਰ ਪੰਜਾਬ ਸਰਕਾਰ ਦੀ ਜਿਹੜੀ ਕਿ ਉਹ ਖੁੱਲ੍ਹ ਕੇ ਤਾਰੀਫ ਵੀ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਸੱਤਾ ਤੋਂ ਆਉਣ ਵਿੱਚ ਪਹਿਲਾਂ ਹੀ ਕਿਹਾ ਸੀਗਾ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਨਕੇਲ ਕੱਸੀ ਜਾਵੇਗੀ ਔਰ ਉਸ ਦਾ ਹੀ ਜਿਹੜਾ ਕਿ ਇੱਕ ਵੱਡੀ ਐਗਜ਼ਾਮਪਲ ਜਿਹੜੀ ਸੈੱਟ ਕਰਦੀ ਹੋਈ ਵਿਖਾਈ ਦੇ ਰਹੀ ਹੈ ਪੰਜਾਬ ਸਰਕਾਰ, ਜਿਹੜਾ ਕਿ ਆਪਣੇ ਹੀ ਅਫਸਰ ਦੇ ਖਿਲਾਫ ਜਿਹੜਾ ਕਿ ਐਸਟੀਐਫ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ ਹੈ ਔਰ ਵਵਿੰਦਰ ਮਹਾਜਨ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਔਰ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।